ਨਮਸਕਾਰ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਪੱਡੇ ਪਹੁੰਚ ਚੁੱਕੇ ਜੀ ਬਾਈ ਸਰਵਨ ਸਿੰਘ ਕੋਲ ਜੀ। ਅੱਜ ਵੀ ਵੇਖੋ ਬਾਈ ਨੂੰ ਛੇ ਸੱਤ ਦੇ ਲਗਭਗ ਚੋਂ ਪਸ਼ੂ ਹੈਗੇ ਆ। ਬਾਕੀ ਆਪਾਂ ਬਾਈ ਹੋਣਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ?
ਬਸ ਠੀਕ ਠਾਕ, ਵਧੀਆ। ਹੋਰ ਸਭ ਠੀਕ ਠਾਕ, ਵਧੀਆ ਪਰਿਵਾਰ?
ਹਾਂ, ਮੇਰਾ ਮੇਰਾ ਬਾਈ ਜੀ।
ਚਲੋ ਠੀਕ ਆ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ, ਦੇਸਾਂ ਵਿਦੇਸਾਂ ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੰਦਰੁਸਤ ਰੱਖੇ।
ਬਸ ਜੀ ਬਸ ਬਸ। ਬਿਲਕੁਲ ਬਾਈ ਜੀ, ਬਿਲਕੁਲ।
ਸੰਦੀਪ ਜੀ, ਆਪਾਂ ਹਰ ਟਾਈਮ ਸਵੇਰੇ ਉੱਠਦਿਆਂ ਹੀ ਅੰਮ੍ਰਿਤ ਵੇਲੇ ਸਾਰਿਆਂ ਦੀ ਸੁੱਖ ਮੰਗੀ, ਹਨਾ?
ਬਿਲਕੁਲ ਜੀ। ਹਾਂਜੀ।
ਉਸ ਤੋਂ ਬਾਅਦ ਸ਼ੁਰੂਆਤ ਕਰੀਦੀ ਹੈਗੀ ਆ। ਤੇ ਦੂਸਰਾ ਆਪਣਾ ਇੱਕ ਹੀ ਮੈਸੇਜ ਹੁੰਦਾ ਹਰ ਵਾਰੀ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਸੇਵਾ ਭਾਵਨਾ ਨਾਲ ਰਹੋ। ਇਹ ਬਜ਼ੁਰਗ ਵਾ, ਇਹ ਸਦਾ ਨਹੀਂ ਰਹਿਣੇ।
ਬਿਲਕੁਲ ਜੀ।
ਜਿੰਨਾ ਇਹ ਸੇਵਾ ਲੁੱਟ ਲਈ ਉਹੀ ਫਾਇਦਾ, ਜਿਹੜੇ ਰਹਿ ਗਏ ਉਹ ਸਾਰੀ ਜ਼ਿੰਦਗੀ 'ਚ ਪਛਤਾਵਾ ਹੀ ਰਹਿੰਦਾ, ਹਨਾ?
ਬਸ ਜੀ ਬਸ। ਆ ਪਛਤਾਵਾ ਹੀ ਰਹਿ ਜਾਂਦਾ ਬਾਈ ਜੀ। ਹਾਂਜੀ,
ਇਹ ਪਛਤਾਵਾ ਦਿਲ 'ਚ ਰਹਿਣ ਨਾ ਦਿਓ, ਕਿਉਂਕਿ ਇਹ ਕਿਸਮਤ ਵਾਲਿਆਂ ਨੂੰ ਮਿਲਦੀ ਆ।
ਮਿਲਦਾ ਬਿਲਕੁਲ।
ਅੱਜ ਕੱਲ੍ਹ ਜ਼ਿੰਦਗੀ ਬੜੀ ਛੋਟੀ ਜਿਹੀ ਆ, ਪਤਾ ਨਹੀਂ ਲੱਗਦਾ ਕਿਹਨੂੰ ਕਿਸ ਟਾਈਮ 'ਤੇ ਕੀ ਹੋ ਜਾਣਾ ਵਾ।
ਬਿਲਕੁਲ ਜੀ। ਨਹੀਂ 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 ਲੱਗਦਾ ਜੀ।
ਬੜੀ ਬੜੀ ਸਿਹਤਾਂ ਵਾਲੇ ਵੀ ਰਾਤ ਇਕੱਠੇ ਗੱਲਾਂ ਕਰੀਦੀਆਂ, ਸਵੇਰੇ ਉਹ ਨਾਲ ਨਹੀਂ ਹੁੰਦੇ। ਇਸ ਕਰਕੇ ਸਮੇਂ ਦੀ ਕਦਰ ਕਰੋ, ਮਾਂ ਪਿਓ ਦੀ ਸੇਵਾ ਕਰਿਆ ਕਰੋ, ਸਤਿਕਾਰ ਕਰਿਆ ਕਰੋ, ਥੋੜ੍ਹਾ ਜਿਹਾ ਸਹਿਣ ਸ਼ਕਤੀ ਰੱਖਿਆ ਕਰੋ, ਤਾਂ ਕਿਆ ਘਰ ਦੇ ਵਿੱਚ ਨਾ ਪਿਆਰ ਬਣਿਆ ਰਹਿੰਦਾ।
ਹੂੰ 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 ਬਿਲਕੁਲ ਜੀ।
ਤੇ ਇਹਨੂੰ ਮਾਂ ਪਿਓ ਦੇ ਨਾਲ ਜ਼ਿਆਦਾ ਅਟੈਚਮੈਂਟ ਰੱਖਿਆ ਕਰੋ, ਜਿਹੜਾ ਕੋ ਪਿਆਰ ਬਣਿਆ ਰਵੇ। ਅਸੀਸਾਂ ਹੀ ਦਿੰਦੇ ਵਿਚਾਰੇ, ਤੇ ਜਿੰਨੀਆਂ ਹੁੰਦੀਆਂ ਵੱਧ ਤੋਂ ਵੱਧ ਉਹਨਾਂ ਦੀਆਂ ਅਸੀਸਾਂ ਲਿਆ ਕਰੋ ਤੇ ਘਰ ਦੁਨੀਆ ਦੀਆਂ ਖੁਸ਼ੀਆਂ ਆਪੇ ਹੀ ਆ ਜਾਂਦੀਆਂ ਹੈਗੀਆਂ ਵਾ।
ਬਿਲਕੁਲ ਜੀ।
ਹਰ ਵਾਰ ਵੀਡੀਓ 'ਚ ਇਹੀ ਮੈਸੇਜ ਕਰੀਦਾ ਹੈਗਾ ਵਾ ਕਿ ਕਿਉਂਕਿ ਉਹਨਾਂ ਨੇ ਦੁੱਖ ਸੁੱਖ ਝੱਲਿਆ ਸਮੇਂ ਦੀ, ਸਮਾਂ ਇੱਦਾਂ ਦਾ ਨਾ, ਬੱਚੇ ਪਾਲਣੇ ਬੜੇ ਔਖੇ ਆ।
ਬਿਲਕੁਲ ਹੂੰ ਬਿਲਕੁਲ।
ਉਹਨਾਂ ਸਾਰੀਆਂ ਚੀਜ਼ਾਂ ਇਹ ਕੀਤੀਆਂ ਵਾ। ਤੇ ਬਸ ਇੰਨੀਆਂ ਕੁ ਬੇਨਤੀਆਂ। ਬਾਕੀ ਸੰਦੀਪ ਜੀ ਆਵੇ ਨੀਲੀ ਦੀ ਮੈਂ ਆ ਵੇਖੋ ਨਾ ਸੂਈ ਮੈਂ ਬੋਲੇ ਦੇ ਮੈਂ ਅੱਠ ਨੌ ਕਿਲੋ ਬੋਲਾ।
ਨਹੀਂ ਨਹੀਂ ਹੈ ਜੀ। ਗੱਬਣ ਗੱਬਣ ਜੀ। ਹਾਂ, ਅੱਛਾ ਜੀ।
ਆਹ ਵੇਖੋ ਕਿੱਦਾਂ ਨਿਸ਼ਾਨੀਆਂ ਨਿਸ਼ੂਨੀਆਂ ਵਾ, ਕੈਮਰਾਮੈਨ ਸਾਰੀਆਂ ਵਿਖਾ ਦਿਓ।
ਆ ਦਿਖਾ ਦਿਓ ਮੈਂ।
ਆਹ ਵੇਖੋ ਡੱਬ ਡੁੱਬ ਕਿੱਦਾਂ ਲੇਵੇ ਤੇ ਟੌਪ ਦੀ ਚਵਾਈ, ਠੰਡੀ ਆ, ਥੋੜੀ ਜਿਹੀ ਧੱਕ ਅੱਗੇ ਨੂੰ ਆ।
ਠੀਕ ਹੈ, ਤੋਰੋ ਜੀ।
ਇੱਧਰ ਆਓ ਦਰਸ਼ਨ ਕਰੀਏ, ਡੱਬ ਡੁੱਬ ਬਹੁਤ ਆ ਲੇਵੇ ਤੇ।
ਆ ਡੱਬ ਡੁੱਬਾ ਆ ਗਿਆ ਹਨਾ। ਹੂੰ, ਨਹੀਂ ਠੀਕ ਹੈ ਜੀ।
ਇੱਧਰ ਵੇਖੋ ਡੱਬ ਕਿੱਦਾਂ, ਤੇ ਧੱਕ ਥੋੜੀ ਜੀ ਲੇਵੇ ਦੀ ਅੱਗੇ ਨੂੰ ਆ। ਤੇ ਦੁੱਧ ਵੀ ਚੰਗਾ ਪਾਊਗੀ, ਅੱਠ ਨੌ ਕਿਲੋ ਬੌਲਾ ਹੀ ਆ, ਅੱਠ ਨੌ ਕਿਲੋ ਮੀਡੀਅਮ ਜੇ ਕਰਦੀ ਮੈਂ ਵਾਂ, ਤੇ ਉਹਦਾ ਰਾਜੀ ਰੂਜੀ ਚੰਗੀ ਆ।
ਚਲੋ ਤੋਰੋ। ਆ ਬਿਲਕੁਲ ਬਿਲਕੁਲ ਜੀ। ਤੇ ਦਰਮਿਆਨੇ ਕਰਦੀ ਹੈ ਜੀ। ਹਾਂ, ਵੇਖ ਲਓ ਪੂਰੀ ਦਾ।
ਇੱਧਰ ਵੇਖੋ, ਆ ਵੇਖੋ ਥਾਣ ਥੂਣ ਵਿਖਾਓ ਕਿੱਦਾਂ ਕਿੱਦਾਂ ਵਧੀਆ ਥਾਣ ਬਹੁਤ ਟੌਪ ਦਾ, ਚਵਾਈ ਬੜੇ ਟੌਪ, ਭਾਵੇਂ ਛੋਟਾ ਜਿਹਾ ਬੱਚਾ।
ਹਾਂ, ਬਹੁਤ ਬਹੁਤ ਵਧੀਆ ਲੱਗਦਾ ਜੀ। ਹੂੰ ਹੂੰ ਆ ਜਾਓ ਜੀ।
ਸੀਲ ਠੰਡੀ, ਫੁੱਲ ਗਰੰਟੀ। ਪੋਲੀ ਪਾਲੀ ਵੀ ਬੜਾ ਵਧੀਆ, ਚੰਗੀ ਹੈ, ਠੀਕ ਹੈ।
ਬਸ ਠੀਕ ਆ। ਹਾਂਜੀ,
ਇਹ ਸੰਦੀਪ ਚੁਹੱਤਰ ਹਜ਼ਾਰ ਦੀ ਦਵਾਂਗੇ, ਪੰਜ ਸੌ ਛੋੜ ਹੋ ਗਈ।
ਠੀਕ ਹੈ, ਪੰਜ ਸੌ ਛੋੜ। ਚਲੋ, ਇਹ ਵੀ ਸੂਈ ਹੈ ਜੀ।
ਇਹ ਵੀ ਨੀਲੀ ਦੀ ਸੂਣ ਵਾਲੀ ਆ।
ਐਸੇ ਗੱਬਣਾ।
ਇਹ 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 ਗੱਭਣ ਆ, ਇੱਧਰ ਵਿਖਾਓ ਕੈਮਰਾ ਜੀ।
ਬਸ ਠੀਕ।
ਤਕਰੀਬਨ ਹੀ ਨਾ ਇਹ ਕਰਮਾਂ ਵਾਲੀ ਨੂੰ ਨਾ ਪਰਮਾਤਮਾ ਨੇ ਟੋਟਲ ਹੋਇਆ ਸੂਲ ਤੇ ਵੀ ਨਿਸ਼ਾਨ, ਟੋਟਲ ਨਿਸ਼ਾਨੀਆਂ ਲਾਈਆਂ।
ਹਾਂਜੀ। ਹੂੰ, ਨਿਸ਼ਾਨੇ ਲਾਈਆਂ, ਬਸ ਠੀਕ।
ਹਾਂ, ਥੋੜਾ ਜਿਹਾ ਨਾ ਆ ਵੇਖੋ ਡਾ ਮਾੜਾ ਜਿਹਾ ਦੂਜੇ ਨਾਲੋਂ ਫਰਕ ਵਾ ਹਨਾ, ਪਰ ਜਾ ਕੇ ਜਿੱਦਾਂ ਬੈਠਾ ਵਾ ਨਾ ਘਰ ਜਾ ਕੇ ਨਹੀਂ ਕਹਿਣਾ, ਬਾਕੀ ਸਾਰੀ ਸੋਨਾ ਜਿੰਨੇ ਪੈਸੇ ਜਿੰਨੇ ਦੀ ਹੈਗੀ ਆ।
ਉਹਦਾ ਬੈਠਾ ਬੈਠਾ ਵਾਲਾ। ਹਾਂਜੀ, ਬਸ ਬਸ ਠੀਕ ਆ। ਲਓ ਜੀ, ਵੇਖ ਲਓ।
ਅੱਖ ਉੱਖ ਇਧਰ ਅੱਖ ਉੱਖ ਵੇਖੋ, ਸਾਰਾ ਕੁਝ ਵੇਖੋ, ਬਾਕੀ ਸਾਰੀ ਜਿੰਨੇ ਪੈਸਿਆਂ ਦੀ ਜਿੰਨੇ ਦੀ ਹੈਗੀ ਆ ਸਾਰੀ ਸੋਹਣੀ ਆ।
ਹਾਂਜੀ, ਬਸ ਠੀਕ ਆ। ਚਲੋ, ਲਓ ਜੀ, ਵੇਖ।
ਖਾਣ ਬੜਾ ਸਪੈਸ਼ਲ, ਚਵਾਈ ਬਹੁਤ ਵਧੀਆ, ਤਿੱਪਣ ਬੜੀ ਚੰਗੀ ਆ। ਜਿਹੜੀ ਉੱਨੀ ਇੱਕੀ ਹੈਗੀ ਦੱਸਤੀ, ਬਾਕੀ ਤੁਸੀਂ ਹੋਰ ਵੀਡੀਓ ਤੇ ਵੇਖ ਲਿਓ, ਬਾਕੀ ਸਾਰੀ ਫੇਰ ਵੀਡੀਓ ਤੇ ਵੇਖ ਲੈਣੀ ਆ।
ਹਾਂ, ਬਿਲਕੁਲ ਭਾਈ।
ਕੈਮਰਾਮੈਨ ਜੀ ਐਨ ਚੰਗੀ ਤਰ੍ਹਾਂ ਅੱਗੋਂ ਪਿੱਛੋਂ ਵਿਖਾ ਦਿਓ ਸਾਰੀ।
ਭਾਈ ਮੇਰੇ ਰੋਜ਼ ਨਾ ਬਣਾ। ਹਾਂਜੀ,
ਇਹ ਸੰਦੀਪ ਜੀ ਜਿੰਨੀ ਕੁ ਮੈਂ ਵਾ, ਜਿੱਦਾਂ ਕੁਝ ਹੈਗਾ ਵਾ, ਚਾਹ ਪਾਣੀ ਪੀਣ ਨੂੰ ਬੱਚੇ ਲੈਣ ਨੂੰ ਵੀ ਚੰਗੀ ਆ। ਇਹ ਛਪੰਜਾ ਹਜ਼ਾਰ ਦੀ ਦੇਵਾਂਗੇ, ਪੰਜ ਸੌ ਛੋੜ।
ਪੰਜ ਸੌ ਛੋੜ। ਚਲੋ।
ਬਾਕੀ ਵੀਰ ਜੀ ਬੇਨਤੀ ਹੱਥ ਜੋੜ ਕੇ ਇਹ ਆ ਵੀ ਰੇਟ ਫਿਕਸ ਵਾ,
ਹਾਂਜੀ,
ਜੇ ਘੱਟ ਘੁੱਟ ਹੋਵੇ ਤਾਂ ਫੋਨ ਦਾ ਆਪਣਾ ਤੁਹਾਡਾ ਵੀ ਟਾਈਮ ਵੀ ਖਰਾਬ ਹੁੰਦਾ ਤੇ ਮੇਰਾ ਵੀ ਹੁੰਦਾ।
ਹਾਂ, ਬਿਲਕੁਲ ਬਿਲਕੁਲ ਜੀ। ਨਹੀਂ ਨਹੀਂ, ਸਹੀ ਸਹੀ ਗੱਲ ਹੈ ਜੀ।
ਜੇ ਕਿਸੇ ਨੇ ਛਪੰਜਾ ਹਜ਼ਾਰ ਦੀ ਲੈਣੀ ਹੋਵੇ ਤੇ ਫੋਨ ਕਰੇ, ਜੇ ਮਹਿੰਗੀ ਲੱਗੇ ਤੇ ਨਾ ਕਰੇ, ਕਿਉਂਕਿ ਤੁਹਾਡੇ ਘਰਾਂ ਚੋਂ ਆਈਆਂ ਵਾ, ਇਹ ਸਾਡੇ ਘਰਾਂ ਦੀਆਂ ਨਹੀਂ।
ਬਿਲਕੁਲ ਬਿਲਕੁਲ ਜੀ। ਨਾ ਨਾ,
ਜੇ ਕੋਈ ਆਂਢ ਗੁਆਂਢ ਕੋਈ ਫਰਕ ਲੱਗੇ ਨਾ, ਕੋਈ ਸਸਤੀ ਕਿਤੇ ਸਾਨੂੰ ਵੀ ਫੋਨ ਕਰ ਦਿਆ ਕਰੋ, ਅਸੀਂ ਵੀ ਗਾਂ ਥੋੜੀ ਸਸਤੀ ਦੇ ਦਿਆ ਕਰੀਏ ਹਨਾ, ਕਿਉਂਕਿ ਮੈਂ ਲੱਭਦੀ ਘੱਟ ਵਾ, ਮੁੱਲ ਨਾਲ ਹੀ ਆਉਣ ਡਈਆਂ।
ਬਸ ਜੀ ਬਸ ਬਸ, ਠੀਕ ਹੈ ਜੀ, ਠੀਕ ਹੈ। ਮੁੱਲ ਨਹੀਂ ਹੈ।
ਜਦੋਂ ਮੁੱਲ ਨਾਲ ਚੀਜ਼ ਆਉਂਦੀ ਆ ਨਾ, ਫਿਰ ਵੇਚਣੀ ਬੜੀ ਔਖੀ ਹੋਣ ਡਈ ਆ।
ਬਿਲਕੁਲ।
ਇਹ ਸੰਦੀਪ ਜੀ ਦੂਜਾ ਸੂਆ ਵੈੜ ਵਾ, ਗੱਭਣ ਵਾ।
ਗੱਭਣ ਹੈ ਨਾ ਜੀ? ਹਾਂਜੀ, ਇਧਰ।
ਮੈਂ ਦੱਸ ਦਿੰਦਾ, ਇੱਧਰ ਅੱਗੇ ਵੀ ਥਣ ਥੁਣ ਵਿਖਾਓ। ਇੱਕ ਉਹ ਛੇ ਕਿਲੋ ਦੁੱਧ ਵਾ,
ਅੱਛਾ, ਤੋਕੜ ਗੱਭਣ।
ਤੋਕੜ ਗੱਭਣ ਵਾ, ਸਵਾ ਕੁ ਦੋ ਮਹੀਨੇ ਦੇ ਕਰੀਬ ਇਹ ਗੱਭਣ ਵਾ।
ਠੀਕ ਹੈ। ਹਾਂਜੀ।
ਮੇਰੇ ਘਰੋਂ ਡਾਕਟਰ ਲਿਆ ਕੇ ਚੈੱਕ ਪਾਸ ਕਰਾ ਕੇ ਤੇ ਫੇਰ ਲੈ ਕੇ ਜਾਵੇ ਤੇ ਦੁੱਧ ਛੇ।
ਹਾਂ ਹਾਂ, ਤੋਰੋ ਜੀ।
ਡਾਕਟਰ ਲੈ ਆਓ ਆਪਣਾ, ਚੈੱਕ ਕਰਾਓ, ਮੈਂ ਕਰਾ ਲਈ ਅੱਜ, ਹੁਣ ਅਗਲਾ ਕਰਾ ਕੇ ਲੈ ਜਾਵੇ।
ਹਾਂਜੀ, ਠੀਕ ਆ। ਬਸ ਠੀਕ ਆ।
ਮੂੰਹ ਮਾ ਵਿਖਾ ਦਿਓ ਚੰਗੀ ਤਰ੍ਹਾਂ, ਮੂੰਹ ਮਾ ਵਿਖਾ ਦਿਓ।
ਤੋਰ, ਮੂੰਹ ਮਾ ਵੇਖ ਲਓ ਜੀ। ਲਓ,
ਰਾਜੀ ਬਹੁਤ ਜ਼ਿਆਦਾ, ਛੇ ਕਿਲੋ ਦੁੱਧ ਵਾ, ਛੇ ਕਿਲੋ ਦੁੱਧ ਵਾ।
ਛੇ ਕਿਲੋ ਦੁੱਧ ਆ।
ਮੂੰਹ ਮਾ ਵਿਖਾ ਦਿਓ, ਰਾਜੀ ਬਹੁਤ, ਵੱਡੀ ਬਹੁਤ ਵਾ।
ਹਾਂਜੀ,
ਇਹ ਸੰਦੀਪ ਜੀ ਦਵਾਂਗੇ ਉੱਨੀ ਹਜ਼ਾਰ, ਪੰਜ ਸੌ ਛੋਟ ਸਾਢੇ ਅਠਾਰਾਂ, ਅਠਾਰਾਂ ਵਾਲਾ ਮੇਰਾ ਵੀਰ ਨਾ ਫੋਨ ਕਰੇ, ਪੈਸੇ ਲੱਗੇ ਆ।
ਉੱਨੀ ਹਜ਼ਾਰ ਦੀ। ਚਲੋ ਬਸ ਠੀਕ ਆ, ਠੀਕ ਹੈ ਜੀ। ਇਹ ਗੱਭਣ।
ਇਹ ਇਹ ਜਰਸੀ ਗੱਭਣ ਆ, ਇਹਨੇ ਅਜੇ ਹਫਤਾ ਹੀ ਲੈ ਜਾਣਾ ਸੰਦੀਪ ਜੀ।
ਹਾਂ ਹਾਂ,
ਜਾਤ ਬਰੀਡ ਬਹੁਤ ਆ ਇਹਦੇ ਕੋਲੋਂ। ਤੋਰ ਦਿਓ ਜੀ, ਮੂੰਹ ਮਾਂ ਵਿਖਾ ਦਿਓ ਚੰਗੀ ਤਰ੍ਹਾਂ।
ਤੋਰੋ ਜੀ। ਦੂਜਾ ਸੂ ਹੋਣਾ ਭਾਜੀ।
ਦੂਜਾ ਸੂਆ, ਪਿਓਰ ਜਰਸੀ, ਠੰਡੀ ਇੰਨੀ ਵੀ ਕੋਈ ਗੱਲ ਨਹੀਂ ਕਰਨ ਵਾਲੀ, ਜਿੱਦਾਂ ਮਰਜ਼ੀ ਆ ਵੇਖੋ।
ਬਸ ਠੀਕ ਆ, ਲੈ
ਥਣ ਥੁਣ ਬੜਾ ਸਪੈਸ਼ਲ ਲੱਗਾ,
ਲਓ ਜੀ। ਠੀਕ ਆ,
ਮਤਲਬ ਪੂਰੀ ਪਿਓਰ। ਚੱਲ ਕਰਮਾਂ ਵਾਲੀਏ, ਲੈ ਆਓ
ਆ ਜਾਓ।
ਬੜਾ ਡੰਡਾ ਲੈ ਕੇ ਤੋਰ ਦੇ ਦੂਜੀ ਵਾਰ।
ਹਾਂਜੀ ਭਾਜੀ।
ਇਹ ਸੰਦੀਪ ਜੀ ਦਵਾਂਗੇ ਸੈਂਤੀ ਹਜ਼ਾਰ ਦੀ, ਪੰਜ ਸੌ ਸੋਲ, ਸਾਢੇ ਸੱਤੀ ਹਜ਼ਾਰ ਰੁਪਈਆ।
ਹੂੰ, ਆ ਜਾਓ, ਬ੍ਰਾਂਡ ਪੀਸ ਦਿਖਾਈਏ।
ਇਹ ਨਾ ਕੈਮਰਾਮੈਨ ਜੀ ਪਹਿਲਾਂ ਨਾ ਤੁਸੀਂ ਸਾਰੀ ਵਿਖਾ ਦਿਓ, ਇੱਥੇ ਆਓ ਮਗਰ, ਫੇਰ ਨਾ ਸਾਰਾ ਹੀ ਦੁੱਧ ਵਾਲਾ ਫਿਕਸ ਲੇਵਾ ਆ।
ਖੋਜ। ਹੂੰ, ਮੇਰਾ ਪਿੱਛੇ ਫੋਟੋ ਖਿੱਚ। ਆ ਜਾਓ। ਹਾਂਜੀ।
ਇੱਧਰ ਵੇਖੋ, ਇਹਦੇ ਇਹਦਾ ਕੈਮਰਾਮੈਨ ਸਾਰੇ ਪਾਸੇ ਅੱਗੋਂ ਮਗਰੋਂ ਵਿਖਾਓ, ਪਹਿਲਾਂ ਅੱਗਿਓਂ ਵੀ ਵਿਖਾਓ, ਇਹ ਅੱਗਿਓਂ ਵੀ ਵਿਖਾਓ।
ਹੂੰ, ਪਹਿਲਾ ਸੂਆ ਭਾਜੀ।
ਪਹਿਲਾ ਸੂਆ, ਦੋ ਦੰਦ, ਸਪੈਸ਼ਲੀ ਥਣ ਲੱਗਾ, ਮੂੰਹ ਵਿਖਾਓ ਕਿੰਨਾ ਸੋਹਣਾ ਲੱਗਾ।
ਹਾਂਜੀ, ਦੋ ਦੰਦ, ਸੋਹਣੀ ਵੇੜ।
ਵੀ ਜਿਆਦੀ ਸ਼ਕਲ ਆ ਇਹ ਥੋੜੀ ਜੀ ਨਾ ਲਿਸ ਜੀ ਕਿਉਂ ਲੱਗਣ ਡਈ ਹੈਗੀ ਆ, ਇਹ ਸੂਈ ਸਵੇਰੇ ਮਨੇਰੇ ਤੇ ਬੱਚਾ ਵੀ ਇੰਨਾ ਕੁਆਲਿਟੀ ਦਾ ਦਿੱਤਾ ਨਾ ਵੀ ਕੋਈ ਗੱਲ ਨਹੀਂ ਕਰ।
ਹੂੰ, ਹਾਂਜੀ। ਵੱਛੀ ਵੱਛੀ ਆ ਗਈ ਜੀ।
ਬੱਚੀ ਸਿਰੇ ਦੀ ਵੇਖ, ਵੇਖ ਸੰਦੀਪ ਜੀ ਇੱਧਰ ਵੇਖ, ਇੰਨੀ ਸਿਰੇ ਦੀ ਵੱਛੀ ਦਿੱਤੀ ਨਾ, ਥੋੜਾ ਜਿਹਾ ਗਾਂ ਨਾ ਖਿੱਚ ਦਿੱਤੀ ਆ ਤੇ ਮਤਲਬ ਚਵਾਈ ਚੂਈ ਵੀ ਬੜੇ ਕਮਾਲ ਦੀ ਨਿਕਲੀ ਆ।
ਲਓ, ਇਹ ਤਾਂ ਫਾਇਦਾ ਹੀ ਹੋ ਗਿਆ ਭਾਜੀ। ਹੂੰ, ਹਾਂਜੀ
ਉਹਨਾਂ ਨੇ ਤੇ ਖੁੱਲੀ ਛੱਡੀ ਸੀ, ਉਹਨਾਂ ਖੁੱਲੀ ਛੱਡੀ, ਦੋ ਦੰਦ ਵਾ, ਚਾਰ ਦੰਦ ਹੋਵੇ ਤੇ ਫ੍ਰੀ ਲੈ ਜੇ ਕੋਈ, ਇਹ ਵੀ ਨਾਲ ਆਫਰ ਹੋਊਗੀ।
ਹਾਂਜੀ ਹਾਂਜੀ। ਹੂੰ, ਲਓ ਠੀਕ ਆ। ਹਾਂਜੀ,
ਤੇ ਇਹ ਵੀ ਫਿਕਸ ਲੇਵਾ, ਸਾਰਾ ਹੀ ਫਿਕਸ ਲੇਵਾ, ਜ਼ਿਆਦਾ ਫਿਕਸ ਲੇਵਾ। ਉਹ ਨਾ ਉਹਨਾਂ ਨੇ ਖੁੱਲੀ ਛੱਡੀ ਸੀ ਕਿ ਕੋਈ ਗੱਲ ਹੀ ਨਹੀਂ ਕਰਨ ਵਾਲੀ, ਇੰਨੀ ਪਿਆਰੀ ਬੱਚੀ ਆ।
ਤੋਰੋ,
ਉਹ ਅੱਜ ਤੁਸੀਂ ਅੱਗੇ
ਖੋਲੋ ਜੀ। ਇਹ ਚਵਾਈ ਵਧੀਆ ਨਿਕਲੀ ਹੈ ਭਾਜੀ।
ਮੈਂ ਨਾ ਕੋਈ ਗੱਲ ਹੀ ਨਹੀਂ ਕਰਨ। ਥਣ ਵੇਖੋ ਕਿੰਨਾ ਸਪੈਸ਼ਲ ਲੱਗਾ ਇਹਨੂੰ, ਗੱਲ ਤੇ ਥਣ ਤੇ ਆ ਨਾ, ਪੂਰੀ ਬਰੀਡ ਆ ਕੇ ਤੇ ਗਾੜੀ ਕਰਮ ਵਾਲੀ ਨੇ ਬੱਚਾ ਬੜਾ ਚੰਗਾ ਦਿੱਤਾ।
ਹੂੰ, ਨਸਲਾ ਭਾਜੀ ਪੂਰੀ। ਤੋਰ ਲਓ। ਹਾਂ ਹਾਂ, ਹੌਲੀ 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 ਹੌਲੀ।
ਉਹ ਅੱਗੇ ਹੋ ਕੇ ਵਿਖਾ ਦਿਓ,
ਲਓ ਜੀ।
ਇੱਥੇ ਤੋਰ ਦੋ, ਇੱਥੇ ਇੱਧਰ ਲੈ, ਬਾਹਲੀ ਚੰਗੀ ਆ ਵੀ ਪੂਰੀ, ਮਤਲਬ ਵੱਡੇ ਕੱਦ ਚ ਛੋਟੀ ਜੀ ਨਹੀਂ ਗੀ ਬੱਚੀ, ਪੂਰਾ ਸਿਰੇ ਦਾ ਫਿਕਸ ਲੇਵਾ ਵਾ ਅੱਗੇ ਪਿੱਛੇ ਨੂੰ, ਜਿੱਦਾਂ ਪਿਓਰ ਦਾ ਹੁੰਦਾ ਵਾ ਨਾ, ਮਤਲਬ ਘੱਟੋ ਘੱਟ ਜਿਹੜਾ ਅਗਲਾ ਲੇਵਾ ਵਾ ਨਾ, ਇਧਰੋਂ ਦੂਜਾ ਥਣ ਫੜੀਏ ਨਾ ਤੇ ਸਵਾ ਕੁ ਫੁੱਟ ਦਾ ਫਰਕ ਲੱਗਦਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਹੂੰ,
ਇਧਰੋਂ ਦੂਜਾ ਥਣ ਜਦੋਂ ਫੜਨਾ ਵਾ, ਸਵਾ ਕੁ ਫੁੱਟ ਦਾ ਫਰਕ ਵਾ, ਇੰਨਾ ਇੰਨਾ ਲੇਵਾ ਫਿਕਸ ਲੇਵਾ ਇਹਦੇ ਕੋਲ।
ਫਰਕ ਹੁੰਦਾ ਵਾ। ਠੀਕ ਆ। ਹਾਂਜੀ,
ਇਹ ਸੰਦੀਪ ਜੀ ਹੁਣ ਅੱਗੇ ਤੇ ਕਿਸੇ ਦੇ ਕਰਮ ਆ, ਹੈ ਬੜੀ ਚੰਗੀ ਆ, ਵੇਖਿਆ ਕਿਸੇ ਨੇ ਕੁਛ ਨਹੀਂਗਾ।
ਹੂੰ
ਉਹਨਾਂ ਨੇ ਸਵੇਰੇ ਸੂਈ ਤੇ ਮੈਂ ਵੀ ਅੱਧਾ ਘੰਟਾ ਆ ਮੇਰੇ ਕੋਲ ਬੱਝੀ।
ਬਸ ਠੀਕ ਆ।
ਮੁੱਲ ਤੇ ਵਾਹਵਾ ਜੀ ਕਰਦਾ ਇਸ ਘਰ ਨੂੰ ਤੇ ਲੈਣਾ ਵੀ ਪਿਆ ਵਾ, ਪਰ ਆਪਾਂ ਤੈਨੂੰ ਦੱਸਣ ਡਿਆ ਵੀ ਅੱਜ ਥੋੜਾ ਜਿਹਾ
ਹਾਂਜੀ, ਥੋੜਾ ਬਿਲਕੁਲ ਜੀ।
ਜੀਤ ਕਰਦਾ ਸੀ ਪੈਂਹਠ ਸਤਾਹਠ ਹਜ਼ਾਰ ਦੀ ਵੇਚ ਦਾਂਗੇ ਜਦੋਂ ਉੱਥੋਂ ਲਈ ਸੀ।
ਹਾਂਜੀ ਹਾਂਜੀ। ਹੂੰ
ਹੁਣ ਮੈਂ ਤੈਨੂੰ ਦੱਸਾਂ, ਜਿਹੜਾ ਮਰਜ਼ੀ ਪੁੱਛ ਲੈ, ਉਣਾਹਠ ਹਜ਼ਾਰ ਦੀ ਦਵਾਂਗੇ ਤੇ ਦੋ ਪੰਜ ਸੌ ਛੋਟ, ਦੋ ਸੌ ਦੀ ਪੰਜ ਸੌ ਹੀ ਕਰ ਦਈਏ।
ਚਲੋ ਪੰਜ ਸੌ ਪੰਜ ਸੌ ਹੀ ਹੋ ਜਾਣੀ ਹੈ।
ਇਹ ਕਰਾਂ ਕੈਮਰਾ ਇੱਧਰੋਂ ਲਿਆ ਕੇ ਇੱਥੇ ਵਿਖਾ ਬਰੀਡ ਇੱਕ ਵੇਖ ਕੀ ਚੀਜ਼ ਵਾ,
ਇਹ ਹਾਂ ਹਾਂ ਬਿਲਕੁਲ ਨਹੀਂ ਦਿਖੀ ਜਾਂਦੇ ਬਾਈ ਜੀ, ਨਸਲ ਬਹੁਤ ਹੈ ਬੈਠ ਤੇ।
ਜਿਆਦੀ ਨਸਲ ਤੇ ਬਾਕੀ ਥਣ ਬੜਾ ਚੰਗਾ, ਵਿੱਥਾਂ ਬੁੱਥਾਂ ਤੇ ਬੜਾ ਲੱਗਾ।
ਹਾਂ ਹਾਂ
ਸਾਢੇ ਅਠਵੰਜਾ ਹਜ਼ਾਰ ਰੁਪਈਆ ਮੇਰਾ ਵੀਰ ਲੱਗਣਾ ਤੇ ਜਿਹਦੇ ਕੋਲ ਵੱਛੀ ਦਾ ਇਹਦਾ ਰਿਕਾਰਡ ਦੇ ਦੂੰਗਾ। ਇਹਦੇ ਵਿੱਚ ਸਿਰਫ ਚੌਦਾਂ ਪੰਦਰਾਂ ਸੌ ਰੱਖਿਆ, ਪਰ ਕਿਉਂ ਵੇਚਣੀ ਆ, ਵੇਚਣੀ ਆ।
ਵੇਚਣੀ ਬਸ ਬਸ ਜੀ ਬਸ।
ਉਹ ਉਹਨੂੰ ਵੀ ਇੱਕ ਦੋ ਮੁੱਲ ਲੱਗੇ ਸੀ ਤੇ ਜਦੋਂ ਸਵੇਰੇ ਮੈਂ ਕਿਹਾ ਜੋ ਬੱਚਾ ਦਿੱਤਾ ਵੱਛੀ ਵੇਖੀ ਤਾਂ ਮੇਰਾ ਦਿਲ ਕਰ ਆਇਆ ਵੀ ਲੈ ਲਈਏ, ਠੀਕ ਵਾ ਨਾ।
ਹੂੰ ਬਸ ਜੀ ਬਸ ਬਸ ਬਸ
ਤੇ ਆਈ ਗਈ ਹੋ ਜੇ, ਚਲੋ ਕਿਸੇ ਕਰਮਾਂ ਵਾਲਾ ਲੈ ਲੇ, ਮੌਜਾਂ ਕਰੂਗਾ।
ਬਿਲਕੁਲ ਜੀ।
ਬਾਕੀ ਸੰਦੀਪ ਜੀ ਇਹੋ ਆਪਣੇ ਕੋਲ ਮਾਲ ਆ, ਆਪਾਂ ਬਹੁਤ ਕੋਸ਼ਿਸ਼ ਕਰਦੇ ਹਾਂ ਸਾਣ ਬੀਣ ਕੇ ਲਈਏ, ਹਿਸਾਬ ਨਾਲ ਲਈਏ, ਮਾਲ ਘਰਾਂ 'ਚ ਘੱਟ ਵਾ, ਮਿਲਦਾ ਘੱਟ ਵਾ।
ਹੂੰ ਬਿਲਕੁਲ ਜੀ। ਘਾਟਾ ਘਾਟਾ ਬਾਈ ਜੀ, ਟਾਈਮ ਹੀ ਉਹੀ ਚਲੀ ਜਾਂਦਾ ਜੀ।
ਜੇ ਮੈਂ ਲੈਣ ਨੂੰ ਤਿਆਰ ਤੇ ਮੇਰੀ ਜਗ੍ਹਾ ਤੇ ਦਸ ਹੋਰ ਵੀ ਹੈਗੇ ਹਨਾ।
ਖੜੇ ਖੜੇ ਆ ਜੀ, ਖੜੇ ਆ।
ਤਕਰੀਬਨ ਮੁੱਲਾਂ 'ਚ ਹੀ ਲੈ ਕੇ ਤੇ ਮੁੱਲਾਂ 'ਚ ਫਿਰ ਸੋਚ ਕੇ ਪਾਉਣਾ ਪੈਂਦਾ ਵੀ ਇਹਦਾ ਕੀ ਰੇਟ ਪਾਈਏ।
ਬਿਲਕੁਲ ਠੀਕ ਹੈ ਜੀ।
ਤੇ ਇਸ ਕਰਕੇ ਹੁਣ ਮੇਰੇ ਭੈਣ ਭਰਾਵਾਂ ਨੂੰ ਕਿਸੇ ਨੂੰ ਚੰਗਾ ਲੱਗੇ ਤਾਂ ਤਾਂ ਵਾ, ਆਪਾਂ ਤਾਂ ਬਹੁਤ ਸੋਚ ਵਿਚਾਰ ਕੇ ਮਾਲ ਲਿਆ ਵਾ ਨਾ।
ਬਸ ਜੀ ਬਸ ਬਸ ਬਸ
ਤੇ ਬਾਕੀ ਆਨਲਾਈਨ ਉਹਨਾਂ ਵੀਰਾਂ ਵਾਸਤੇ ਜਿਹੜਾ ਸਾਡੇ ਕੋਲ ਮਾਲ ਲੈਂਦੇ ਹੈਗੇ ਆ, ਬਾਕੀ ਕੋਈ ਮੇਰਾ ਵੀਰ ਆਵੇ ਤਸੱਲੀ ਕਰਕੇ ਤੇ ਲੈ ਕੇ ਜਾਵੇ, ਚੰਗਾ ਹੋਵੇ ਲੈ ਜੇ, ਜੇ ਮਾੜਾ ਹੋਵੇ ਤੇ ਸਾਡੇ ਕਿੱਲੇ ਵੱਜਾ ਹੈ ਕਿ ਨਹੀਂ।
ਬਸ ਜੀ ਬਸ, ਠੀਕ ਆ। ਬਿਲਕੁਲ ਜੀ ਬਿਲਕੁਲ ਜੀ ਬਿਲਕੁਲ।
ਅਸੀਂ ਤੇ ਲਿਆਂਦੇ ਪੈਸੇ ਖਰਚੇ ਆ, ਕੋਈ ਹੋਰ ਤਾਂ ਖਰਚੇ ਜੇ ਉਹਨੂੰ ਚੰਗਾ ਲੱਗੇ ਤੇ ਹਨਾ।
ਚੰਗਾ ਲੱਗੇ, ਸਹੀ ਗੱਲ ਹੈ ਜੀ।
ਤੇ ਬਾਕੀ ਨਾਂ ਤੁਹਾਡੇ ਵੀਰ ਦਾ ਸਰਵਨ ਸਿੰਘ, ਪਿੰਡ ਪੱਡੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਬਾਰ-ਬਾਰ ਦੱਸੀਦਾ ਜ਼ਿਲ੍ਹਾ ਸਾਡਾ ਗੁਰਦਾਸਪੁਰ ਜੇ, ਅੰਮ੍ਰਿਤਸਰ ਦੇ ਨਾਲ ਗੁਰਦਾਸਪੁਰ ਜ਼ਿਲ੍ਹਾ ਲੱਗਦਾ ਜੇ। ਕਾਫੀ ਪਿੰਡ ਸਾਡੇ ਜਿਹੜੇ ਆ ਨਾ ਨਾਲ ਨਾਲ ਲੱਗ ਜਾਂਦੇ ਆ ਅੰਮ੍ਰਿਤਸਰ ਦੇ ਤੇ ਗੁਰਦਾਸਪੁਰ ਦੇ। ਤੇ ਨਜ਼ਦੀਕ ਡੇਰਾ ਬਿਆਸ ਰਾਧਾ ਸੁਆਮੀ ਵੀ ਹੈਗਾ ਵਾ, ਇੱਕ ਪਾਸਿਓਂ ਮਹਿਤਾ ਲੱਗਦਾ, ਦੂਜੇ ਪਾਸਿਓਂ ਸ੍ਰੀ ਹਰਗੋਬਿੰਦਪੁਰ ਲੱਗਦਾ, ਇਹ ਪਿੰਡ ਵਾ।
ਬਿਲਕੁਲ ਜੀ।
ਉਹ ਤੋਂ ਬਾਅਦ ਵੀ ਫੋਨ ਕਰਕੇ ਪੁੱਛ ਲੈਣਾ, ਕੋਈ ਪਰੇਸ਼ਾਨ ਨਾ ਹੋਵੇ। ਤੇ ਬਾਕੀ ਲਗਭਗ ਤੁਸੀਂ ਬਹੁਤੇ ਤੇ ਜਾਣਦੇ ਹੀ ਆ ਮੇਰਾ ਵੀਰ, ਠੀਕ ਆ ਨਾ। ਤੇ ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।